ਤੇ ਜਿਹੜੇ ਢਿੱਲੇ ਸੀ ਵੀ ਇਹਨੇ ਸਰਕਾਰ ਆਪਦਾ ਮੰਨ ਜਾਣਾ। ਹੁਣ ਤਾਂ ਇਹਨਾਂ ਨੇ ਅੰਬਾਨੀ ਅਡਾਨੀ ਨੂੰ ਦੇ ਦਿੱਤੀਆਂ ਜ਼ਮੀਨਾਂ, ਫੇਰ ਛੇਤੀ, ਬਹੁਤ ਛੇਤੀ ਹੋ ਜਾਣਾ। ਹੁਣ ਥੋੜਾ ਜਿਹਾ ਲੇਟ ਚੱਲ ਰਿਹਾ ਬਈ, ਜ਼ਮੀਨਾਂ ਖੋਹਣੀਆਂ।
ਅੱਜ ਜਦੋਂ ਉਹਨਾਂ ਦੇ ਹੱਥ ਆ ਗਿਆ, ਉਹਨਾਂ ਨੇ ਤਾਂ ਮਿੰਟੋ ਮਿੰਟ ਕਰ ਦੇਣਾ।
ਹਾਂ ਹਾਂ, ਉਦੋਂ ਖੜਾ ਹੋ।
ਇਹ ਉੱਤਮ ਚੂਰਨ ਵੀ ਇੱਥੇ ਆਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਕਿ ਹਰੇਕ ਮੇਲੇ ਦੇ ਤਕਰੀਬਨ ਇਹ ਪਹੁੰਚਦੇ ਨੇ। ਨਾਲ ਕੰਟੈਕਟ ਕਰਨਾ ਹੋਵੇ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਤੇ ਨੰਬਰ ਮੇਰਾ 70098 52418।
ਠੀਕ ਹੈ।
98554 84355, ਇਹ ਦੋ ਨੰਬਰ ਮੇਰੇ।
Thank you ਜੀ।
Welcome.
ਤੁਸੀਂ ਇਹਨਾਂ ਨਾਲ ਜਿਹੜਾ ਕੰਟੈਕਟ ਕਰਕੇ ਤੁਸੀਂ ਇਹ ਪ੍ਰੋਡਕਟ ਆਪਦੇ ਘਰ ਬਹਿ ਕੇ ਉਹ ਮੰਗਵਾ ਸਕਦੇ ਹੋ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੇਰੇ ਇਸ YouTube channel ਦੇ ਨਵੇਂ ਬਲੌਗ ਦੇ ਵਿੱਚ। ਤੇ ਆਓ ਤੁਹਾਨੂੰ ਅੱਜ ਦਿਖਾਉਂਦੇ ਆ ਕਿਲਾ ਰਾਏਪੁਰ ਦਾ ਜਿਹੜਾ ਕਿਸਾਨ ਮੇਲਾ ਉਹ ਚੱਲ ਰਿਹਾ ਹੈਗਾ, ਉਹ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਆਓ ਚੱਲੀਏ, ਮੇਰੇ ਨਾਲ ਬਣੇ ਰਹੋ ਜੀ। ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਿਹੜਾ ਚੈਨਲ ਮੇਰਾ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਜਿਹੜੀ ਆ ਪਹਿਲ ਦੇ ਆਧਾਰ ਤੇ ਮਿਲ ਸਕੇ। ਇਸ਼ਾਨ ਦੀ ਜਿਹੜੀ ਕੈਟਲ ਫੀਡ ਆ, ਉਹਨਾਂ ਦੇ ਰੰਗ ਜਿਹੜੀ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀਆਂ, ਇਹਨਾਂ ਨੇ ਉਹਦੇ ਨੰਬਰ ਲਿਖੇ ਹੋਏ ਆ, ਉਹ ਇੱਥੇ ਡਿਸਪਲੇ ਜਿਹੜੀਆਂ ਕੀਤੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਡੋਂਗਿਆਂ ਦੇ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ, ਪਟਿਆਲੇ ਤੋਂ ਆਇਆ ਸੀ ਮੈਂ ਤੇ ਮੈਂ ਕਿਹਾ ਚਲੋ ਮੇਲਾ ਵੇਖਾਂ, ਮੇਲਾ ਥੋੜਾ ਠੰਡਾ ਪੈ ਗਿਆ, ਇਹ ਕੀ ਕਾਰਨ ਹੋ ਗਿਆ ਮੈਨੂੰ ਦੱਸੋ। ਕੀ ਸ਼ੁਭ ਨਾਮ ਤੁਹਾਡਾ, ਕਿੱਥੋਂ ਆਏ ਇਸ਼ਾਨ?
ਮੇਰਾ ਨਾਂ ਜੱਗਾ ਸ਼ਾਹ ਜੀ।
ਮੈਂ ਤੁਹਾਨੂੰ ਮੇਲੇ 'ਚ ਦੇਖਦਾ ਰਹਿੰਦਾ ਮੈਂ।
ਹਾਂਜੀ, ਮੇਰਾ ਨਾਮ ਜੱਗਾ ਸ਼ਾਹ ਜੀ, ਇਸ਼ਾਨ ਕੈਟਲ ਫੀਡ ਤੋਂ ਆ ਜੀ ਅਸੀਂ। ਸਾਡਾ ਪਲਾਂਟ ਜਗਰਾਉਂ ਆ ਜੀ।
ਅੱਛਾ ਜੀ, ਅੱਛਾ ਜੀ।
ਵੈਸੇ ਮੇਲੇ ਦਾ ਠੰਡਾ ਰਹਿਣ ਦਾ ਕਾਰਨ ਜੀ ਪੰਚਾਇਤੀ ਚੁਣਾਵ ਆ। ਕੱਲ ਲਾਸਟ ਇੱਕ ਲੋਕ ਵਾਢੀਆਂ 'ਚ ਲੱਗ ਗਏ ਜੀ, ਇੱਕ ਪੰਚਾਇਤ ਦਾ ਇਸ ਵਾਰ ਰੁਝਾਨ ਜ਼ਿਆਦਾ ਵਾ, ਤਾਂ ਕਰਕੇ ਲੋਕਾਂ ਦਾ ਇਕੱਠ ਹੈਗਾ ਘੱਟ ਹੈ ਮੇਲੇ ਦੇ ਉੱਪਰ।
ਹਾਂ, ਤੇ ਵਾਢੀਆਂ 'ਚ ਲੱਗ ਗਏ ਲੋਕ। ਅੱਛਾ ਜੀ।
ਪਰ ਸਾਡੀ ਐਗਜੀਬਿਸ਼ਨ ਇਸ ਮੇਲੇ ਤੇ ਵੀ ਲੱਗੀ ਹੈ ਆਪਣੀ।
ਸਾਡੇ ਮੈਂ ਦੇਖਦਾ ਉਹਨਾਂ ਲੱਗਦੇ ਪਟਿਆਲੇ ਗਏ ਸੀ ਰੌਣੀ ਮੇਲਾ? ਹਾਂ, ਰੌਣੀ ਸੀਗੇ ਤੋਂ।
ਪਟਿਆਲੇ ਵੀ ਲੱਗੀ ਹੈ ਜੀ। ਹਾਂਜੀ, ਆਪਣੇ ਕੋਲੇ ਇਹ ਪਸ਼ੂਆਂ ਦੀ ਕੈਟਲ ਫੀਡ ਹੈ ਜੀ।
ਅੱਛਾ ਜੀ,
40 ਲੀਟਰ ਤੱਕ ਅਸੀਂ ਪ੍ਰੋਡਕਟ ਤਿਆਰ ਕਰਦੇ ਆ ਸਾਡੀ ਕੰਪਨੀ।
ਅੱਛਾ ਜੀ।
ਮਿਲਕਿੰਗ ਵਾਲੇ ਸਾਰੇ ਪ੍ਰੋਡਕਟ ਹੈਗੇ ਆ 8000, 10,000, 12,000। ਉਸ ਤੋਂ ਬਾਅਦ ਜੀ ਆਪਣੇ ਕੋਲੇ
ਅੱਛਾ ਜੀ। ਅਲੱਗ-ਅਲੱਗ ਕਪੈਸਿਟੀ ਦੇ ਜਿਹੜੇ ਆ ਪ੍ਰੋਡਕਟ।
ਹਾਂ, ਜਿਵੇਂ 25 ਲੀਟਰ ਵਾਲਾ ਪਸ਼ੂ ਆ, 30 ਲੀਟਰ ਵਾਲਾ ਪਸ਼ੂ ਆ, 40 ਲੀਟਰ ਵਾਲਾ ਪਸ਼ੂ ਆ, ਉਹਦੇ ਵਾਸਤੇ ਸਾਡੀ ਫੀਡ ਤਿਆਰ ਕਰਦੀ ਹੈ ਕੰਪਨੀ।
ਜੀ ਜੀ।
ਉਸ ਤੋਂ ਬਾਅਦ ਜਿਵੇਂ ਬਲੀਡ ਤਿਆਰ ਕਰਨੀ ਹੈ ਕਿਸੇ ਫਾਰਮਰ ਨੇ, ਉਹਦੇ ਵਾਸਤੇ ਸਾਡੇ ਦੋ ਪ੍ਰੋਡਕਟ ਆਉਂਦੇ ਆ, ਕਫ ਕੇਅਰ ਤੇ ਹੀਫਰ।
ਅੱਛਾ ਜੀ।
ਕਫ ਕੇਅਰ ਦੀ 25 ਕਿਲੋ ਦੀ ਪੈਕਿੰਗ ਹੁੰਦੀ ਹੈ, ਇਹ 6 7 ਦਿਨ ਤੋਂ ਲੈ ਕੇ 6 ਮਹੀਨੇ ਤੱਕ ਪੈਂਦਾ ਜੀ। ਉਸ ਤੋਂ ਬਾਅਦ 6 ਮਹੀਨੇ ਤੋਂ ਲੈ ਕੇ ਆਪਣਾ 14 ਮਹੀਨੇ ਤੱਕ ਹੀਫਰ ਪੈਂਦਾ ਜੀ।
ਅੱਛਾ ਜੀ,
14 ਮਹੀਨੇ ਦੇ ਵਿੱਚ ਪਸ਼ੂ AI ਹੋ ਜਾਂਦਾ।
ਠੀਕ ਹੈ ਜੀ।
ਜਦੋਂ AI ਹੋ ਗਿਆ, ਟੀਕਾ ਧਰਨ ਤੋਂ ਬਾਅਦ ਪਸ਼ੂ ਗੱਭਣ ਹੋ ਗਿਆ, ਫਿਰ ਆਪਣਾ ਡਰਾਈ ਪ੍ਰੋਡਕਟ ਪੈਂਦਾ।
ਅੱਛਾ ਜੀ।
ਇਹ ਡਰਾਈ ਪ੍ਰੋਡਕਟ ਪੈਂਦਾ, ਸੂਣ ਤੋਂ 3 ਹਫ਼ਤੇ ਪਹਿਲਾਂ ਆਪਣਾ ਕਲੋਜ਼ ਅਪ ਆਉਂਦਾ, ਇਹ ਟ੍ਰਾਂਜੈਕਸ਼ਨ ਪੀਰੀਅਡ ਵਾਸਤੇ।
ਇਹ ਕਲੋਜ਼ ਅਪ। ਓਕੇ। ਅੱਛਾ ਜੀ।
ਜਿਵੇਂ ਕੋਈ ਜੇਰ ਦੀ ਪ੍ਰੋਬਲਮ ਹੈ ਪਸ਼ੂ ਦੇ ਵਿੱਚ, ਕੋਈ ਮਿਲਕ ਫੀਵਰ ਆ ਗਿਆ, ਮਸਟਾਈਟਸ ਆ ਗਿਆ ਸੂਣ ਤੋਂ ਬਾਅਦ, ਜਾਂ ਬੱਚੇਦਾਨੀ ਦੀ ਕੋਈ ਇਨਫੈਕਸ਼ਨ ਆ ਜਾਂਦੀ ਹੈ, ਉਹਦੇ ਉੱਪਰ ਇਹ ਕੰਮ ਕਰਦਾ। ਤੇ ਸੂਣ ਤੋਂ ਬਾਅਦ ਉਹਨੂੰ ਪੀਕ ਲੈਵਲ ਤੇ ਲਿਜਾਣ ਵਾਸਤੇ ਆਪਣਾ ਟਰਾਂਸਫਰੈਸ਼ ਆਉਂਦਾ ਜੀ।
ਅੱਛਾ ਜੀ।
ਇਹ 30 ਦਿਨ ਪੈਂਦਾ ਜੀ। ਉਸ ਤੋਂ ਬਾਅਦ ਜਿਸ ਹਿਸਾਬ ਦਾ ਪਸ਼ੂ ਹੈ, ਜਿਸ ਤਰ੍ਹਾਂ ਦਾ ਉਹ ਦੁੱਧ ਦਾ ਪ੍ਰੋਡਕਸ਼ਨ ਹੈ ਪਸ਼ੂ ਦਾ, ਉਸ ਹਿਸਾਬ ਨਾਲ ਆਪਣੇ ਕੋਲੇ 8000 ਆ ਜਾਂਦਾ, 10,000 ਆ ਜਾਂਦਾ, 12,000 ਆ ਜਾਂਦਾ।
ਫਿਰ 12,000।
ਐਨਰਜੀ, ਬਫ ਐਕਸਲ, ਹਾਈ ਐਨਰਜੀ, ਹਾਂਜੀ, ਇਹ ਹਾਈ ਯੀਲਡ ਪਸ਼ੂਆਂ ਵਾਸਤੇ ਹੈ।
ਸਾਰੇ ਬੂਸਟਰ। ਧੰਨਵਾਦ ਆ ਵੀਰ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਵੀਰ।
ਟਾਈਮ ਦਿੱਤਾ। ਵੀਰ ਜੀ, ਧੰਨਵਾਦ ਤੁਹਾਡਾ। ਇੱਧਰ ਆ ਗਏ ਆਪਾਂ, ਸ਼੍ਰੀ ਰਾਮ ਦੇਸੀ ਜੜੀ ਬੂਟੀ ਉਪਚਾਰ। अच्छा, क्या क्या प्रोडक्ट है आपके पास?
ये हमारे पास हर बीमारी के लिए प्रोडक्ट है।
अच्छा जी।
सभी जड़ी बूटी नेचुरल है। कोई गैस होता है, कोलेस्ट्रॉल होता है, कोई थायराइड होता है, वजन लॉस हाँ, कोई भी हार्ट की प्रॉब्लम होता है, हर कोई बीमारी होता है, जड़ का रोग को मिटाने वाली चीज है।
दिल का रोग। अच्छा जी। अच्छा, अच्छा।
हम नाड़ी वैद्य है, नाड़ी देख के हम दवा दिया जाता है। ये सब नेचुरल चीज है, ये हर बीमारी के लिए।
कोई स्टीरॉइड वगैरह
नहीं, no, no, no side effect, natural चीज, जड़ी बूटी, आदिवासी का जड़ी बूटी।
आदिवासी उपचार। क्या, कौन सी जगह से आए हैं?
ये हम जूनागढ़।
अच्छा।
जूनागढ़, सोमनाथ, सोमनाथ हमारे यहाँ शेर होते हैं गिरनार के अंदर, वहाँ से हम जड़ी बूटी निकाल के लाते हैं।
ओके। अच्छा, अच्छा।
ने घर पर हम बनाते हैं।
अपना जनता आपको देख रही है, आप अपना मोबाइल नंबर इसमें बोल दीजिए।
मोबाइल नंबर है।
भैया को नीचे।
हेलो, साइड में हो जाओ, साइड में।
ਇਹ ਹੈ ਇਹਨਾਂ ਦਾ ਮੋਬਾਈਲ ਨੰਬਰ ਲਿਖਿਆ ਹੋਇਆ ਜੀ, 9510358020। ਤੇ ਤੁਸੀਂ ਇਹਨਾਂ ਨੂੰ ਜਿਹੜਾ ਕੰਟੈਕਟ ਵੈਦ ਰਾਜੀਵ ਭਾਈ ਆਦੀਵਾਸੀ ਇਹਨਾਂ ਨਾਲ ਕਰ ਸਕਦੇ ਹੋ। ਇਹ ਇਸ ਤਰ੍ਹਾਂ ਦਾ ਇਹਨਾਂ ਦਾ ਬੋਰਡ ਬਣਿਆ ਹੋਇਆ। ਅਗਰ ਕੋਈ ਆਨਲਾਈਨ ਵੀ ਤੁਸੀਂ ਭੇਜ
हाँ, ऑनलाइन भी भेजते, नाड़ी देख के दवाई दिया जाता है। शरीर में नाड़ी देखते हम, नाड़ी नब्ज देखते, क्या प्रॉब्लम है, कौन सा है। तीन नस होता है, वात, पित्त, कफ, शरीर की रचना है। वो कारण से हर बीमारी बनता है। केवल क्या दांत, पेट ने पेशाब, ये तीन क्लियर होगा तो जिंदगी के अंदर बीमारी नहीं आएगी।
जी, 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 धन्यवाद भाई आपका बहुत बहुत। ਇਹ ਹੈ ਟਾਟਾ ਪਾਵਰ ਸੋਲਰ ਸਟੈਲਰ ਸੋਲਰ ਸੋਲੂਸ਼ਨ, ਜਿਹੜਾ ਇਹਨਾਂ ਦਾ ਉਹ ਪੈਨਲ ਵਗੈਰਾ, ਉਹ ਇੱਥੇ ਸਿਸਟਮ ਇਹਨਾਂ ਦੇ ਕੋਲੇ ਜਿਹੜਾ ਉਹ ਰੱਖਿਆ ਹੋਇਆ ਟਾਟਾ ਪਾਵਰ ਸੋਲਰ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਟਾਟਾ ਦਾ ਪ੍ਰੋਡਕਟ ਹੈ। ਕਾਫੀ ਇਹਨਾਂ ਕੋਲ ਜਿਹੜੇ ਸੋਲਰ ਪੈਨਲ ਉਹ ਇੱਥੇ ਜਿਹੜੇ ਆ ਅਵੇਲੇਬਲ ਹੈਗੇ ਆ। ਇਹ ਹੈ ਫਾਰਮ ਮੇਲ। ਬਾਈ ਜੀ ਕੋਲ ਕਿਹੜੇ ਕਿਹੜੇ ਪ੍ਰੋਡਕਟ, ਕੀ ਕੁਛ ਤੁਹਾਡੇ ਕੋਲ ਹੈ, ਉਹ ਥੋੜਾ ਜਿਹਾ ਦੱਸੋ ਜੀ।
ਆਪਣੇ ਕੋਲ ਜੀ ਸਾਈਲੇਜ ਆ ਜੀ ਮੱਕੀ ਦਾ।
ਅੱਛਾ ਜੀ।
ਹਾਂਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ, ਕਿਸਾਨ ਭਰਾ ਤੁਹਾਨੂੰ ਵੇਖ ਰਹੇ ਆ, ਤੇ ਆਪਦੇ ਕੋਲ ਜੋ ਵੀ ਜਾਣਕਾਰੀ ਉਹਨਾਂ ਨਾਲ ਸਾਂਝਾ ਕਰ ਦਿਓ।
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ।
ਅੱਛਾ ਜੀ।
ਤੇ ਮੈਂ ਵਰਕਰ ਆ ਜੀ ਖੰਗੂੜਾ ਸਾਈਲੇਜ ਕੰਪਨੀ ਦਾ।
ਅੱਛਾ ਜੀ।
ਤੇ ਆਪਣਾ ਸਾਈਲੇਜ ਦਾ ਹੀ ਕੰਮ ਆ ਜੀ।
ਅੱਛਾ ਜੀ।
ਮੱਕੀ ਦਾ ਸਾਈਲੇਜ।
ਅੱਛਾ ਜੀ।
ਤੇ ਇਹਦੇ ਮੰਨ ਕੇ ਚੱਲੋ ਵੀ ਡੰਗਰਾਂ ਨੂੰ ਬਹੁਤ ਬੈਨੀਫਿਟ ਨੇ ਜੀ।
ਅੱਛਾ ਜੀ।
ਤੇ ਜਿਹੜੇ ਵੀ ਬੰਦੇ ਵਰਤਦੇ ਆ ਜੀ, ਉਹਨਾਂ ਨੂੰ ਇਹ ਚੀਜ਼ ਬਾਰੇ ਪਤਾ ਹੈਗਾ।
ਠੀਕ।
ਤੇ ਵੀ ਇਹਨਾਂ ਦੇ ਵਿੱਚ ਕੀ ਫਾਇਦੇ ਆ ਤੇ ਕਿੱਦਾਂ ਨੁਕਸਾਨ ਆਗੇ।
ਠੀਕ ਹੈ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਜਨਾਬ ਦੱਸ ਦਿਓ।
ਮੋਬਾਈਲ ਨੰਬਰ
ਮੂੰਹ ਜ਼ਬਾਨ ਆਪਦਾ ਦੱਸ ਦਿਓ ਮੈਨੂੰ ਆਪਦਾ।
ਮੋਬਾਈਲ ਨੰਬਰ ਹੈਗਾ ਜੀ 97798 10।
ਮੁਕੰਦਪੁਰ ਰੋਡ, ਅੱਛਾ, ਮੁਕੰਦਪੁਰ ਰੋਡ।
ਹਾਂਜੀ।
ਕਣਗਸ ਦੇ ਤੁਸੀਂ?
ਕਣਗਸ, ਹਾਂਜੀ ਹਾਂਜੀ।
ਅੱਛਾ, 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 ਅੱਛਾ।
97798 ਜੀ।
ਅੱਛਾ ਜੀ, ਠੀਕ ਹੈ ਜੀ, ਬੜੀ ਮਿਹਰਬਾਨੀ।
10532 ਜੀ। ਓਕੇ।
ਲਓ ਵੀ ਜਿਹੜੇ ਮੇਰੇ ਇਹਨਾਂ ਨਾਲ ਕੰਟੈਕਟ ਕਰਨਾ ਚਾਹੁੰਦੇ ਹੋਣ ਤਾਂ ਤੁਸੀਂ ਇਹਨਾਂ ਨਾਲ ਜਿਹੜਾ ਇਹ ਦੇਖ ਸਕਦੇ ਹੋ, ਕੰਟੈਕਟ ਕਰ ਸਕਦੇ ਆ। ਇਹ ਅਚਾਰ ਵਗੈਰਾ ਬਣਾ ਕੇ ਰੱਖੇ ਹੋਏ ਜੀ?
ਹਾਂਜੀ ਹਾਂਜੀ।
ਠੀਕ ਠੀਕ ਠੀਕ।
ਤੇ ਪਸ਼ੂਆਂ ਦੀ ਬੈਸਟ ਫੀਡ ਹੈ।
ਜੀ ਜੀ, ਬਹੁਤ ਵਧੀਆ। ਇੱਧਰ ਹੈਗੇ ਸਵੈਨ ਐਗਰੋ ਵਾਲੇ ਆਟੋਮੈਟਿਕ ਪੋਟਾਟੋ ਪਲਾਂਟਰ ਆ ਜੀ ਇਹ ਤੁਸੀਂ ਦੇਖ ਸਕਦੇ ਹੋ। ਤੇ ਸਵਾਨ ਕੰਪਨੀ ਦੇ ਨਾਲ ਜਿਹੜੇ ਇੰਪਲੀਮੈਂਟ ਇਹਨਾਂ ਦੇ ਉਹ ਤੁਸੀਂ ਦੇਖ ਸਕਦੇ ਹੋ, ਖੇਤੀਬਾੜੀ ਨਾਲ ਰਿਲੇਟਡ ਆਟੋਮੈਟਿਕ ਪੋਟਾਟੋ ਹੈਗਾ ਪਲਾਂਟਰ। ਤੇ ਇਸ ਤਰ੍ਹਾਂ ਤੁਸੀਂ ਅਲੱਗ-ਅਲੱਗ ਜਿਹੜੇ ਆ ਸੰਦ ਖੇਤੀਬਾੜੀ ਨਾਲ ਰਿਲੇਟਡ ਉਹ ਦੇਖ ਸਕਦੇ ਹੋ ਜੀ। ਤੇ ਇੱਧਰ ਆ ਗਈ ਪ੍ਰੀਤ ਵਾਲਿਆਂ ਦੇ, ਨਾਭੇ ਵਾਲਿਆਂ ਦੇ ਕੰਬਾਈਨ, ਤੇ ਇਹ ਉਹਨਾਂ ਦੇ ਜਿਹੜੇ ਇੰਪਲੀਮੈਂਟ ਆ ਤੁਸੀਂ ਦੇਖ ਸਕਦੇ ਹੋ। ਇਹ ਵੀ ਜਿਹੜੇ ਪ੍ਰੀਤ ਵਾਲਿਆਂ ਦੇ ਹੈਗੇ ਆ ਜੀ ਸਾਰੇ। ਇਹ ਪ੍ਰੀਤ ਜਿਹੜਾ ਯੋਧਾ ਟਰੈਕਟਰ ਇਹ ਤੁਸੀਂ ਵੇਖ ਸਕਦੇ ਹੋ।
ਤੇ ਰੇਡੀਏਟਰ ਇਹਦਾ ਬੜਾ ਲੱਗਿਆ ਹੋਇਆ ਆਪਣਾ, ਤੇ ਇਹ ਵੀ 7 ਇੰਚੀ ਲੱਗਿਆ ਹੋਇਆ ਹੈਲੋ, ਤੇ ਬੜੀ ਮਹਿੰਗੀ ਲੱਗੀ ਹੋਈ ਹੈ।
ਹਾਂਜੀ ਭਾਜੀ।
ਤੇ ਜੈਕ ਲੱਗਿਆ ਹੋਇਆ ਨਵਾਂ।
ਜਿਹੜੀਆਂ ਵੀਰੇ ਕਿਸਾਨਾਂ ਦੀਆਂ ਕੰਪਲੇਂਟ ਸੀ ਆ ਵੀ ਟਰੈਕਟਰ ਬਾਰੇ ਪਹਿਲਾਂ ਵੀ ਟਰੈਕਟਰ ਦੀ ਕੋਈ ਘਾਟ ਆਉਂਦੀ ਸੀ, ਇਸ ਵਾਰ ਤੁਸੀਂ ਕੱਢਣ ਦੀ ਕੋਸ਼ਿਸ਼ ਕਰੀ ਹੈ ਜੀ?
ਹਾਂਜੀ ਹਾਂ, ਹਾਂਜੀ ਆਪਾਂ ਹਾਂ ਨਵੀਂ ਚੀਜ਼ ਲੈ ਕੇ ਆਏ ਜੀ ਆਪਾਂ, ਸਾਰੀਆਂ ਘਾਟਾਂ ਵਾਧਾਂ ਪੂਰੀਆਂ ਕਰਤੀਆਂ ਇਹਦੇ ਚ।
ਜੀ ਜੀ। ਕਿਸਾਨਾਂ ਦਾ ਕਿਵੇਂ ਰਿਸਪੌਂਸ ਆ ਵੀਰੇ ਟਰੈਕਟਰ ਪ੍ਰਤੀ?
ਬਹੁਤ ਵਧੀਆ ਮਿਲ ਰਿਹਾ ਵੀਰੇ ਜੀ, ਹੁਮ ਹੁਮਾ ਕੇ ਕਿਸਾਨ ਪਹੁੰਚ ਰਹੇ ਨੇ ਜੀ।
ਠੀਕ ਹੈ ਜੀ। ਇਹ ਆਪਣਾ ਤਿਆਰ ਹੁੰਦਾ ਜੀ ਨਾਭੇ ਦੇ ਵਿੱਚ ਜੀ?
ਨਾਭੇ ਵਿੱਚ ਤਿਆਰ ਹੋ ਰਿਹਾ ਜੀ ਆਪਣਾ।
ਠੀਕ ਹੈ ਜੀ, ਬਹੁਤ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ।
ਆਪਣੇ ਜਿਹੜਾ ਪ੍ਰੀਤ।
ਕੀਮਤ ਨਹੀਂ ਦੱਸੀ
ਨਹੀਂ ਦੱਸਣੀ?
ਨਾ ਨਾ, ਆਹ ਦੇ ਤੂੰ ਮੜੀ
ਮੈਂ ਉਹ ਕਹਿ ਦੇਣਾ ਕੋਈ।
ਬੋਲ ਪਾ ਹੁਣ।
ਆਹ।
ਇਹਦੇ ਪ੍ਰੀਤ ਟਰੈਕਟਰ ਜਿਹੜਾ ਤੁਹਾਡਾ ਨਾਭੇ 'ਚ ਬਣਦਾ ਹੈ, ਪਟਿਆਲਾ?
ਹਾਂਜੀ ਹਾਂਜੀ ਹਾਂਜੀ।
ਹਾਂ ਜੀ ਹਾਂ।
ਹਾਂ, ਕਾਫੀ ਤੁਹਾਡਾ ਨਾਮ ਆ ਵੈਸੇ ਪ੍ਰੀਤ।
ਹਾਂ ਜੀ ਹਾਂ, ਇਹ ਪ੍ਰੀਤ ਟਰੈਕਟਰ ਆਪਾਂ ਨਵਾਂ ਲਾਂਚ ਕਰਾਈ ਇਹ।
ਅੱਛਾ ਜੀ, ਅੱਛਾ ਜੀ।
ਪ੍ਰੀਤ ਯੋਧਾ ਜੀ। 60 ਹਾਰਸ ਪਾਵਰ ਦਾ, 60 60 49।
ਇਹ 8 ਹਾਊਸ ਪਾਵਰ ਦਾ?
60 ਹਾਰਸ ਦਾ ਜੀ।
ਅੱਛਾ ਜੀ।
ਹਾਂ, 60 49 ਜੀ।
ਅੱਛਾ ਜੀ।
ਇਹ 3 ਤਿੰਨ ਸਿਲੰਡਰ ਹੈ ਜੀ ਇਹ।
ਅੱਛਾ।
ਹਾਂ ਜੀ, ਇਹ ਕਿਸਾਨਾਂ ਦੀ ਡਿਮਾਂਡ ਤੇ ਆਪਾਂ ਘੱਟ ਰੇਟ ਤੇ ਟਰੈਕਟਰ ਲੈ ਕੇ ਆਏ ਜੀ ਇਹ।
ਅੱਛਾ ਜੀ।
ਹਾਂ ਜੀ।
ਕਿੰਨੇ ਕੁ ਦਾ ਕਾਸਟ ਦਾ ਆਈਡੀਆ ਜਾਂ?
ਕੋਸਟ ਹੋਈ ਹੈ 6,70,000 ਦਾ ਰੇਂਜ ਜੀ। ਹਾਂ, ਇਹ ਹੈਗਾ ਜੀ ਆਪਣਾ ਸਿਲੀਕਲ ਦਾ ਕਟਰ ਜੀ।
ਅੱਛਾ ਜੀ।
ਇਹ ਸਾਈਲੇਜ ਹਾਰਵੈਸਟਰ ਹੈ ਜੀ ਆਪਣੀ।
ਅੱਛਾ ਜੀ।
ਹਾਂ ਜੀ, ਇਹ ਆਪਣਾ ਬਾਹਰੋਂ ਇੰਪੋਰਟ ਕਰਾਇਆ ਜੀ ਤੁਰਕੀ ਤੋਂ।
ਅੱਛਾ, ਤੁਰਕੀ ਤੋਂ ਇੰਪੋਰਟ।
ਹਾਂ, ਕਟਰ ਆਪਣਾ ਤੁਰਕੀ ਤੋਂ ਇੰਪੋਰਟ।
ਇਹਨੂੰ ਫਿਰ ਤੁਸੀਂ ਆ ਕਟਰ ਉੱਥੇ ਦਾ ਇੰਪੋਰਟ ਹੋਇਆ ਵਾ?
ਹਾਂ, ਇਹ ਤੁਰਕੀ ਤੋਂ ਇੰਪੋਰਟ ਹੋਇਆ ਜੀ ਕਟਰ ਆਪਣਾ।
ਤੇ ਜਿਹੜੇ ਬਾਕੀ ਇੰਜਨ ਵਗੈਰਾ
ਬਾਕੀ ਇੰਜਣ ਆਪਣੀ ਮਸ਼ੀਨ ਵਗੈਰਾ ਆਪਣੇ ਪ੍ਰੀਤ ਕੰਪਨੀ ਦੀ।
ਉਹ ਪ੍ਰੀਤ ਦੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਜੀ, ਪ੍ਰੀਤ ਦੇ ਹੈਗੇ ਤੇ ਜਿਹੜੇ ਕਟਰ ਵਗੈਰਾ ਹੈ, ਬਾਹਰੋਂ ਤੋਂ ਇੰਪੋਰਟ ਹੋ ਕੇ ਤੁਰਕੀ ਤੋਂ ਇਹ ਆਏ ਹੋਏ ਆ।
ਹਾਂ ਜੀ। ਹਾਂ ਜੀ।
ਅੱਛਾ, ਆ ਲਓ। ਯਾਰ, ਹਾਂ, ਇਹਦੇ ਬਾਰੇ ਦੱਸ ਦਿਓ, ਪੋਟਾਟੋ ਜਿਹੜਾ।
ਇਹ ਆਪਣਾ ਪੋਟਾਟੋ ਡਿੱਗਰ ਆ ਜੀ ਇਹ।
ਅੱਛਾ ਜੀ।
ਹਾਂ ਜੀ, ਇਹਦੇ ਜਿਹੜੇ ਚੈਨਾਂ ਚੂਨਾਂ ਨੇ ਜੀ, ਆਪਣੇ ਹਾਈਡ੍ਰੋਲਿਕ ਨੇ, ਬਾਹਰੋਂ ਇੰਪੋਰਟ ਨੇ ਜੀ ਇਹ ਵੀ।
ਅੱਛਾ ਜੀ।
ਇਟਾਲੀਆ ਤੋਂ। ਬਾਕੀ ਇਹ ਚ ਮੇਨ ਖਾਸੀਅਤ ਇਹ ਚ ਆਲੂ ਦੀ ਸਫਾਈ ਪੂਰੀ ਰਹਿੰਦੀ ਜੀ।
ਅੱਛਾ।
ਮਿੱਟੀ ਨਹੀਂ ਜਾਂਦੀ ਜੀ ਆਲੂ ਦੀ। ਲੇਬਰ ਲਾਉਣ ਦੇ ਆਪਾਂ ਨੂੰ ਘੱਟ ਖਰਚਾ ਪੈਂਦਾ ਜੀ ਲੇਬਰ ਦਾ।
ਠੀਕ ਹੈ, ਬੜੀ ਮਿਹਰਬਾਨੀ।
ਹਾਂ, ਇਹ 7549 ਟਰੈਕਟਰ ਹੈ ਜੀ ਆਪਣਾ।
ਅੱਛਾ ਜੀ।
ਇਹ 4x4 drive ਚ ਆ ਜੀ। ਹਾਂ ਜੀ, ਇਹਨੂੰ ਕਰਾਰੋ ਵੀ ਟ੍ਰਾਂਸਮਿਸ਼ਨ ਲੱਗਿਆ, ਕਰਾਰੋ ਦਾ ਹਿੱਸਾ ਲੱਗਿਆ ਜੀ ਇਹਨੂੰ ਮੂਹਰਲਾ।
ਅੱਛਾ ਜੀ।
ਹਾਂ ਜੀ, ਇੰਜਨ ਪ੍ਰੀਤ ਦਾ ਆਪਣਾ ਖੁਦ ਦਾ ਜੀ।
ਓਕੇ।
ਹਾਂ ਜੀ।
ਉਹ ਵਾਲਾ?
ਉਹ 6049 ਗੇਅਰ ਚ, ਇਹ ਚਾਰ ਸਿਲੰਡਰ ਚ ਆ ਜੀ।
ਇਹ ਚਾਰ ਸਿਲੰਡਰ?
ਇਹ ਚਾਰ ਸਿਲੰਡਰ ਚ ਆ ਜੀ।
ਠੀਕ।
ਹਾਂ ਜੀ।
ਧੰਨਵਾਦ ਤੁਹਾਡਾ। ਤੇ ਨਾਲ ਹੀ ਆਪਾਂ ਆ ਗਏ ਆ ਤੇ ਇੱਧਰ ਜਗਜੀਤ ਵਾਲਿਆਂ ਦੇ, ਤੇ ਇਹਨਾਂ ਦੇ ਜਿਹੜੇ ਆ ਸੁਪਰ ਸੀਡਰ ਤੁਸੀਂ ਵੇਖ ਸਕਦੇ ਹੋ। ਇਹ ਵੱਡਾ ਸੁਪਰ ਸੀਡਰ ਜਿਹੜਾ ਹੈਗਾ 813 ਜਗਲਰ। ਇਹ ਜਗਜੀਤ ਦੀ ਗਰੁੱਪ ਦੀ ਜਿਹੜੀ ਆ ਜ਼ੀਰੋ ਡਰਿਲ ਆ ਗਈ ਆ। ਤੇ ਇਸ ਤਰ੍ਹਾਂ ਜਿਹੜੇ ਇੰਪਲੀਮੈਂਟ ਇਹਨਾਂ ਦੇ ਕਾਫੀ ਬਣੇ ਹੋਏ ਨੇ ਜੀ। ਨੇ ਜੀ ਉੱਤਮ ਅਚਾਰ ਚੂਰਨ ਤੁਹਾਡਾ ਜਿਹੜਾ ਹਾਜ਼ਮਾ ਦਰੁਸਤ ਰੱਖਣ ਵਾਸਤੇ, ਇਹ ਮੈਨੂੰ ਵੀਰ ਹੋਣੀ ਸਾਰੇ ਪਾਸੇ ਮਿਲਦੇ ਆ, ਬਠਿੰਡੇ ਮਿਲੇ ਸੀਗੇ, ਰੌਣੀ ਵੀ ਮਿਲੇ ਸੀ। ਇਹਨਾਂ ਦਾ ਜਿਹੜਾ ਅਚਾਰ ਆ ਉਹ ਬਹੁਤ ਹੀ ਆਲਾ ਹੈਗਾ, ਜਿਹੜਾ ਚੂਰਨ ਆ ਉਹ ਸਭ ਤੋਂ ਆਲਾ, ਤੇ ਆਹ ਉੱਤਮ ਜਿਹੜਾ ਚੂਰਨ ਆ ਜੀ, ਇਹ ਦੇਖ ਸਕਦੇ ਹੋ, ਮੈਂ ਵੀ ਇਹ ਯੂਜ਼ ਕਰ ਲਿਆ। ਮਿਲਦੇ ਆ ਹਰਪ੍ਰੀਤ ਜੀ ਨਾਲ। ਸਤਿ ਸ਼੍ਰੀ ਅਕਾਲ, ਮੈਂ ਤੁਹਾਨੂੰ ਦੂਰੋਂ ਦੇਖ ਕੇ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹਰਪ੍ਰੀਤ ਜੀ ਖੜੇ ਆ, ਉੱਤਮ ਦੀ ਗੱਡੀ ਖੜੀ ਆ, ਤੇ ਜਿਹੜਾ ਸੈਂਪਲ ਤੁਸੀਂ ਇੱਥੇ ਫ੍ਰੀ ਆ ਕੇ ਇਹਨਾਂ ਦਾ
ਟੇਸਟ ਵਗੈਰਾ।
ਚੱਖ ਸਕਦੇ ਹੋ ਤੇ ਟੇਸਟ ਕਰ ਸਕਦੇ ਹੋ। ਇਹਨਾਂ ਕੋਲ ਜਿਹੜੇ ਚਟਨੀਆਂ ਨੇ, ਅਚਾਰ ਨੇ, ਕੀ ਕੁਝ ਤੁਹਾਡੇ ਕੋਲ ਹੁੰਦਾ ਉਹ ਦੱਸੋ।
ਮੇਨ ਆਪਣੇ ਕੋਲ ਉੱਤਮ ਚੂਰਨ ਹੈ ਜੀ, ਜਿਹਦੇ ਬਹੁਤ ਹੀ ਜ਼ਿਆਦਾ ਫਾਇਦੇ, ਤੁਹਾਨੂੰ ਪਤਾ ਹੈ।
ਫਾਇਦੇ ਹੈਗੇ ਆ।
ਤੇ ਜਿਹੜੇ ਢਿੱਲੇ ਸੀ ਵੀ ਇਹਨੇ ਸਰਕਾਰ ਆਪਦਾ ਮੰਨ ਜਾਣਾ, ਉਹ ਤਾਂ ਇਹਨਾਂ ਨੇ ਅੰਬਾਨੀ ਅਡਾਨੀ ਨੂੰ ਦੇ ਦਿੱਤੀਆਂ ਜ਼ਮੀਨਾਂ, ਫੇਰ ਛੇਤੀ, ਬਹੁਤ ਛੇਤੀ ਹੋ ਜਾਣਾ। ਹੁਣ ਥੋੜਾ ਜਿਹਾ ਲੇਟ ਚੱਲ ਰਿਹਾ ਬਈ, ਜ਼ਮੀਨਾਂ ਹੋਣਗੀਆਂ।
ਅੱਜ ਜਦੋਂ ਉਹਨਾਂ ਦੇ ਹੱਥ ਆ ਗਿਆ, ਉਹਨਾਂ ਨੇ ਤਾਂ ਮਿੰਟੋ ਮਿੰਟ ਕਰ ਦੇਣਾ।
ਹਾਂ,
ਉਹ ਜ਼ਮੀਨਾਂ ਲੈਣਾ ਚਾਹੁੰਦੇ ਨੇ ਇੱਥੇ ਲੱਗਣੀ।
ਇਹ ਹੈ ਲੈਂਡ ਫੋਰਸ ਵਾਲਿਆਂ ਦੇ ਜਿਹੜੇ ਆ ਖੇਤੀਬਾੜੀ ਨਾਲ ਰਿਲੇਟਡ ਜਿਹੜੇ ਆ ਸੁਪਰ ਸੀਡਰ ਵਗੈਰਾ ਔਰ ਜਿਹੜੇ ਆ ਹੋਰ ਐਡਵਾਂਸ ਇਹਨਾਂ ਕੋਲ ਤਕਨੀਕ ਦੇ ਜਿਹੜੇ ਆ ਇੰਪਲੀਮੈਂਟ, ਉਹ ਤੁਸੀਂ ਦੇਖ ਸਕਦੇ ਹੋ। ਇਹ ਹੈ ਲੈਂਡ ਫੋਰਸ, ਇਹਨਾਂ ਵੱਲੋਂ ਜਿਹੜੇ ਇਹ ਬਣਾਏ ਜਾਂਦੇ ਨੇ। ਇਹ ਉੱਤਮ ਚੂਰਨ ਵੀ ਇੱਥੇ ਆਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਕਿ ਹਰੇਕ ਮੇਲੇ ਦੇ ਤਕਰੀਬਨ ਇਹ ਪਹੁੰਚਦੇ ਨੇ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਕਿਲਾ ਰਾਏਪੁਰ ਸਪੋਰਟਸ ਫੈਸਟੀਵਲ ਜਿਹੜਾ ਇਹਦੇ ਜਿਹੜੇ ਸਟੇਡੀਅਮ ਦੇ ਵਿੱਚ ਜਿਹੜਾ ਇਹ ਕਿਸਾਨ ਮੇਲਾ 4, 5, 6 ਤਰੀਕ ਲਈ ਲੱਗਿਆ ਹੋਇਆ। ਵਿਗਿਆਨ ਕੇਂਦਰ ਗੁਰਦਾਸਪੁਰ ਵੱਲੋਂ ਜਿਹੜਾ ਇਹਨਾਂ ਨੇ ਬੀਜ ਵਗੈਰਾ ਜਿਹੜੇ ਉਹ ਲਾਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਹੋਰ ਜਿਹੜੇ ਆ ਮਸਾਲੇ ਮਸੂਲੇ ਇਹਨਾਂ ਦੇ ਜਿਹੜੇ ਆਰਗੈਨਿਕ ਹਲਦੀ ਵਗੈਰਾ ਦੇਖ ਲਓ, ਤੁਸੀਂ ਦੇਖ ਸਕਦੇ ਹੋ, ਉਹ ਇਹਨਾਂ ਕੋਲ ਜਿਹੜੀਆਂ ਅਵੇਲੇਬਲ ਹੈਗੀਆਂ ਜੀ। ਇਹ ਵੀ ਆਰਗੈਨਿਕ ਬੇਸਨ ਤੋਂ ਤਿਆਰ ਕੀਤੇ ਹੋਏ ਤੁਹਾਡੇ ਪ੍ਰੋਡਕਟ ਹੈਗੇ ਆ।
ਆਪਣੇ ਛੋਲੇ ਆਪਦੇ ਹੁੰਦੇ ਆ।
ਅੱਛਾ ਜੀ।
ਤੇ ਆਪਦੇ ਗਰੋ ਕਰਕੇ ਛੋਲੇ ਫਿਰ ਵੇਸਣ ਤਿਆਰ ਕਰਦੇ ਜੀ। ਵੇਸਣ ਤੋਂ ਫਿਰ ਇਹ 1, 2, 3।
ਇਹਨਾਂ ਦੀ ਜਿਹੜੇ ਆਈਟਮ ਆ ਉਹ ਤਿਆਰ ਕਰਦੇ ਹੋ। ਸ਼ੱਕਰ ਕੀ ਹੈ? ਸ਼ੱਕਰ ਹੈ ਜੀ?
ਸ਼ੱਕਰ ਇਹ 85 ਗੰਨੇ ਦੀ ਹੈ ਜੀ।
ਅੱਛਾ ਜੀ, ਬਹੁਤ ਵਧੀਆ। ਤੇ ਹਲਦੀ ਵੀ ਤੁਹਾਡੇ ਕੋਲ?
ਹਲਦੀ ਆਪਣੇ ਕੋਲ।
ਅੱਛਾ, ਇਹ ਇਹਨਾਂ ਦੀ ਆ, ਠੀਕ ਆ। ਤੇ ਆਹ ਜਿਹੜੇ ਫਲੇਵਰ ਪਏ ਆ, ਕੀ ਚੀਜ਼ ਆ?
ਇਹ ਵਾਲੇ, ਇਹ ਆਮਲਾ ਕੈਂਡੀ ਹੈ, ਸਨ ਡਰਾਈਡ ਹੈ, ਧੁੱਪ 'ਚ ਸੁੱਕੀ ਹੋਈ ਹੈ, ਦੇਸੀ ਖੰਡ 'ਚ ਬਣੀ ਹੋਈ ਹੈ।
ਅੱਛਾ ਜੀ।
ਇਹ ਸਿਰਕੇ ਹੈ ਜੀ।
ਅੱਛਾ ਜੀ।
ਸੇਬ ਦਾ ਸਿਰਕਾ ਹੈ, ਜਾਮਣ ਦਾ ਹੈ, ਗੰਨੇ ਦਾ।
ਅਲੱਗ ਇਹ ਦੇਸੀ ਸਿਰਕੇ ਸਾਰੇ?
ਦੇਸੀ।
ਕੋਈ ਕੈਮੀਕਲ ਕਿਸੇ ਤਰ੍ਹਾਂ ਦਾ?
ਕੈਮੀਕਲ ਸਰ, ਵੁਡਨ ਦੇ ਵਿੱਚ ਤਿਆਰ ਹੋਇਆ, ਲੱਕੜੀ ਦੇ ਢੋਲ ਵਿੱਚ।
ਅੱਛਾ, ਅੱਛਾ, ਅੱਛਾ।
ਤੇ ਇਹ ਆਪਣੇ ਕੋਲ ਹੁੰਦੇ ਆ ਸਰ, ਸੇਬ ਦੀ ਚਟਨੀ, ਆਮਲੇ ਦੀ ਚਟਨੀ, ਕੱਚੇ ਅੰਬ ਦੀ ਚਟਨੀ।
ਕੱਚੇ ਅੰਬ ਦੀ ਚਟਨੀ, ਠੀਕ ਹੈ।
ਮਿਸ਼ਰੀ 'ਚ ਬਣਿਆ ਹੋਇਆ ਗੁਲਕੰਦ ਹੁੰਦਾ ਹੈ।
ਅੱਛਾ।
ਦਹੀਂ ਲੱਸੀ 'ਚ ਪਾਉਣ ਵਾਲਾ ਮਸਾਲਾ ਹੁੰਦਾ ਹੈ, ਤ੍ਰਿਫਲਾ ਪਾਊਡਰ ਹੁੰਦਾ ਹੈ, ਹਰੜ।
ਇਹ ਸਾਰੇ ਤੁਹਾਡੇ ਆਪਣੇ, ਇਹ ਗੈਸ ਗੂਸ ਤੋਂ ਹੁੰਦਾ ਤ੍ਰਿਫਲਾ?
ਹਾਂ, ਗੈਸ ਕਬਜ਼ ਵਾਸਤੇ।
ਅੱਛਾ ਜੀ।
ਆ ਪਿੰਜਣੀਆਂ 'ਚ ਦਰਦ ਹੁੰਦਾ ਹੋਵੇ, ਉਹਦੇ ਵਾਸਤੇ। ਸਾਰੇ ਮੁਰੱਬੇ ਆ ਦੇਸੀ।
ਅੱਛਾ ਜੀ। ਆਹ ਦਰਦਾਂ ਨਾਲ ਤਾਂ ਅੱਜ ਕੱਲ੍ਹ ਲੋਕ ਭਰੇ ਪਏ ਆ।
ਬਿਲਕੁਲ ਜੀ।
ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਆਪਾਂ ਨਾਭੇ ਤੋਂ ਆਏ ਹਾਂ ਜੀ।
ਅੱਛਾ, ਠੀਕ ਹੈ, ਬਹੁਤ ਵਧੀਆ। ਇਹ ਹੈਗੇ ਵੀਰ ਜੀ ਪਟਿਆਲਾ ਕਿੰਗ SHG group, ਉਹਨਾਂ ਵੱਲੋਂ ਜਿਹੜੇ ਆ ਆਰਗੈਨਿਕ ਤਰੀਕੇ ਦੇ ਨਾਲ ਜਿਹੜੇ ਆ ਇਹ ਮਸਾਲੇ, ਜੈਮ, ਚਟਨੀਆਂ ਔਰ ਸਿਰਕੇ ਇਹ ਦੇਖ ਸਕਦੇ ਹੋ, ਇਹਨਾਂ ਕੋਲ ਤਿਆਰ ਕੀਤੇ। ਇਹ ਨਾਭੇ ਤੋਂ ਹੈਗੇ। ਇਹਨਾਂ ਦੇ ਜਿਹੜੇ ਆ, ਆਪਦਾ ਫੋਨ ਨੰਬਰ ਜਰਾ ਕੁ ਬੋਲ ਦਿਆ ਜੇ।
ਮੇਰਾ ਨੰਬਰ ਹੈ ਜੀ 70098 52418।
ਹਾਂਜੀ। ਜਨਾਬ ਦਾ ਜੇ ਮੇਰਾ ਨਾਮ ਤੁਹਾਨੂੰ ਨਾਲ ਕੰਟੈਕਟ ਕਰਨਾ ਹੋਵੇ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਤੇ ਨੰਬਰ ਮੇਰਾ 70098 52418।
ਠੀਕ ਹੈ।
98554 84355, ਇਹ ਦੋ ਨੰਬਰ ਮੇਰੇ।
Thank you ਵੀਰ।
Welcome.
ਤੁਸੀਂ ਇਹਨਾਂ ਨਾਲ ਜਿਹੜਾ ਕੰਟੈਕਟ ਕਰਕੇ ਤੁਸੀਂ ਇਹ ਜਿਹੜਾ ਪ੍ਰੋਡਕਟ ਆਪਦੇ ਘਰ ਬਹਿ ਕੇ ਉਹ ਮੰਗਵਾ ਸਕਦੇ ਹੋ। ਇਹ ਹੈ ਇਹਨਾਂ ਕੋਲ ਜਿਹੜਾ ਵੀਰ ਜੀ ਹੋਣਾਂ PAU Progressive Bee Keepers Association ਵੱਲੋਂ ਕਿਸਾਨ ਮੇਲੇ 'ਚ ਪਹੁੰਚਣ ਦਾ ਹਾਰਦਿਕ ਸਵਾਗਤ। ਇਹਨਾਂ ਕੋਲ ਜਿਹੜੇ ਆ ਇਹ ਸ਼ਹਿਦ ਰੱਖੇ ਹੋਏ ਵੀਰ ਜੀ, ਇਹ ਜਿਹੜੇ ਆ ਤੁਹਾਡੇ ਆਪਣੇ ਆ ਜਾਂ ਕਿਸ ਤਰ੍ਹਾਂ ਇਹ?
ਨਹੀਂ, ਇਹ ਸਾਡੀ ਨਾ ਜੀ PAU ਦੇ ਵਿੱਚ ਐਸੋਸੀਏਸ਼ਨ।
ਅੱਛਾ, PAU ਵੱਲੋਂ।
ਹਾਂਜੀ, ਇਹ PAU ਦੇ ਅੰਡਰ ਸਾਡੀ ਸਾਰੇ ਪੰਜਾਬ ਦੇ ਮਧੂਮੱਖੀ।
ਤੁਹਾਡਾ ਸ਼ੁਭ ਨਾਮ, ਕਿੱਥੋਂ ਆਏ ਤੁਸੀਂ?
ਮੇਰਾ ਸ਼ੁਭ ਨਾਮ ਚਰਨਪਾਲ ਸਿੰਘ ਰਾਏ ਜੀ।
ਅੱਛਾ ਜੀ।
ਮੈਂ PAU Progressive Beekeeper Association ਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ ਦਾ।
ਠੀਕ ਹੈ ਜੀ।
ਇਹ ਸਾਡੀ PAU ਦੇ ਅੰਡਰ ਐਸੋਸੀਏਸ਼ਨ ਬਣੀ ਨੂੰ ਵੀ 25 ਸਾਲ ਤੋਂ ਉੱਪਰ ਹੋ ਗਏ।
ਅੱਛਾ ਜੀ।
ਤੇ ਸਾਰੇ ਪੰਜਾਬ ਦੇ ਮਧੂਮੱਖੀ ਪਾਲਕ, ਘੱਟੋ ਘੱਟ 500 ਮੈਂਬਰ ਸਾਡੇ ਨਾਲ ਮਧੂਮੱਖੀ ਪਾਲਕ ਪੰਜਾਬ ਦਾ PAU ਦੇ ਅੰਡਰ ਜੁੜਿਆ ਹੋਇਆ ਜੀ।
ਠੀਕ ਹੈ ਜੀ।
ਇਹ ਅਸੀਂ ਅਲੱਗ-ਅਲੱਗ ਮੇਲਿਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਘੱਟੋ ਘੱਟ 5 ਤੋਂ 6 ਕਿਸਮ ਦਾ ਸ਼ਹਿਦ ਲੋਕਾਂ ਲਈ ਟੇਸਟ ਵੀ ਕਰਵਾਉਂਦੇ ਆ ਤੇ ਸੇਲ ਵੀ ਕਰਦੇ ਆ।
ਇਹ ਆਰਗੈਨਿਕ ਤਰੀਕੇ ਦੇ ਨਾਲ?
ਹਾਂਜੀ, ਹਾਂਜੀ, ਬਿਲਕੁਲ ਆਰਗੈਨਿਕ ਤਰੀਕੇ ਨਾਲ ਜੀ, ਔਰ ਬਿਲਕੁਲ ਓਵਰਹੀਟ ਨਹੀਂ ਕੀਤਾ ਗਿਆ। ਨੈਚੁਰਲ, ਕੱਲੇ ਗਰਮ ਪਾਣੀ ਦੇ ਵਿੱਚ ਇਹਨੂੰ ਬੋਇਲ ਕਰਕੇ, ਗਰਮ ਕਰਕੇ।
ਨੈਚੁਰਲ ਜਿਹੜਾ ਟੈਂਪਰੇਚਰ ਆ ਉਹਦੇ
ਨੈਚੁਰਲ ਟੈਂਪਰੇਚਰ ਦੇ ਉੱਤੇ ਕੱਪੜ ਛਾਣ ਕਰਕੇ ਅਸੀਂ ਆਰਗੈਨਿਕ ਤਰੀਕੇ ਨਾਲ ਇਹਨੂੰ ਬਿਲਕੁਲ ਹੀਟ ਨਹੀਂ ਕਰਦੇ ਹੈਗੇ। ਜਿੰਨੇ ਇਹਦੇ ਤੱਤ ਨੇ ਇਹਦੇ ਵਿੱਚ ਰਹਿੰਦੇ ਨੇ। ਜਿਹੜੇ ਓਵਰਹੀਟ ਕਰਕੇ ਕੰਪਨੀਆਂ ਸ਼ਹਿਦ ਵੇਚਦੀਆਂ ਨੇ, ਉਹ ਬਿਲਕੁਲ ਪੌਸ਼ਟਿਕ ਤੱਤ ਨੇ ਖਤਮ ਹੋ ਜਾਂਦੇ ਨੇ।
ਠੀਕ ਹੈ ਜੀ।
ਅਸੀਂ ਇਹ ਬੀ ਕੀਪਰਾਂ ਨੂੰ ਸਾਰਿਆਂ ਨੂੰ ਪ੍ਰਫੁੱਲਤ ਕਰਨ ਲਈ ਇਹ ਜਾਣੀ ਹੰਭਲਾ ਮਾਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਿਹੜਾ ਜਾਣੂ ਕਰਾਇਆ ਕਿਸਾਨ ਵੀਰਾਂ ਤੇ ਹੋਰ ਸੰਗਤਾਂ ਨੂੰ।
ਹਾਂਜੀ।
ਧੰਨਵਾਦ।
Thank you.
ਤੁਸੀਂ ਦੇਖ ਸਕਦੇ ਹੋ, ਬੂਟ ਹੋ ਗਏ, ਦੇਸੀ ਜੁੱਤੀਆਂ ਹੋ ਗਈਆਂ, ਜਲਸਾ ਹੋ ਗਿਆ, ਚੱਪਲਾਂ ਹੋ ਗਈਆਂ। ਇਹ ਵੀ ਇੱਥੇ ਇਹਨਾਂ ਨੇ ਇੱਕ ਸਟਾਲ ਜਿਹੜਾ ਉਹ ਲਗਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਅੱਗੇ ਵੀ ਜਿਹੜਾ ਦਿਖਾਉਂਦੇ ਹਾਂ। ਇਹ ਸਟਾਲ ਹੈਗਾ ਜਿਹੜਾ ਸਰਾਓ ਮਾਨਾ ਵਾਲਿਆਂ ਦਾ, ਸਪੈਸ਼ਲ ਪਿੰਨੀਆਂ, ਗਾਜਰ, ਗੁੜ ਇਹਨਾਂ ਕੋਲ ਜਿਹੜਾ ਇਹ ਬਣਾ ਕੇ ਰੱਖਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਨਾਲ ਹੀ ਇਹ ਚਨੇ ਆ ਬੇਟਾ ਇਹ?
ਹਾਂਜੀ।
ਠੀਕ ਹੈ। ਤੇ ਇਹ ਪਿੰਨੀਆਂ ਕਾਹਦੀਆਂ?
ਇਹ ਤਿਲਾਂ ਵਾਲੀਆਂ ਪਿੰਨੀਆਂ ਨੇ, ਇਹ ਨਾਰੀਅਲ ਵਾਲੀਆਂ ਪਿੰਨੀਆਂ ਨੇ।
ਅੱਛਾ ਜੀ।
ਉਹ ਅਲਸੀ ਵਾਲੀਆਂ ਨੇ।
ਅੱਛਾ, ਉਹ ਅਲਸੀ।
ਆਹ ਨਵੇਂ ਭੂਤ ਗੰਨੇ ਤਿਆਰ ਕੀਤੇ ਜੀ।
ਠੀਕ ਹੈ ਜੀ।
ਹਾਂਜੀ, ਤੇ ਆਹ ਚਨੇ ਹੋ ਗਏ, ਆਹ ਸ਼ੱਕਰ ਹੋ ਗਈ, ਆਹ ਅਲਸੀ ਵਾਲੀ।
ਅੱਛਾ, ਇਹ ਤੁਹਾਡਾ ਆਪਣਾ ਤਿਆਰ ਕੀਤਾ ਹੋਇਆ ਸਾਰਾ ਮਟੀਰੀਅਲ?
ਹਾਂਜੀ, ਇਹ ਆਪਾਂ ਆਪ ਮੈਨੂਫੈਕਚਰ ਕਰਦੇ ਹਾਂ।
ਅੱਛਾ, ਕਿਹੜੀ ਥਾਂ ਤੋਂ?
ਆਪਾਂ ਜੀ ਜਿੱਥੇ ਢੇਡਰੀ ਵਾਲੇ ਬਾਬੇ ਦਾ ਗੁਰਦੁਆਰਾ ਨਹੀਂ ਹੈਗਾ?
ਸ਼ੇਖੂਪੁਰਾ।
ਹਾਂਜੀ, ਸ਼ੇਖੂਪੁਰਾ ਢੇਡਰੀ ਵਾਲੇ ਬਾਬੇ ਦਾ, ਆਪਾਂ ਪਟਿਆਲੇ ਤੋਂ।
ਆਪਦਾ ਫੋਨ ਨੰਬਰ ਦੱਸ ਦਿਓ, ਪਿੰਡ ਦੱਸ ਦਿਓ, ਐਡਰੈਸ ਦੱਸ ਦਿਓ, ਕਿਸੇ ਨੇ ਮੰਗਾਉਣਾ ਹੋਵੇ ਤੇ ਤੁਹਾਡੇ ਨਾਲ ਕੰਟੈਕਟ ਜਿਹੜਾ ਉਹ ਕਰ ਸਕਦਾ।
ਮੇਰੇ ਚਾਚਾ ਜੀ ਦਾ ਨੰਬਰ ਹੈਗਾ ਜੀ 98555 86795। ਤੇ ਮੇਰਾ ਆਪਦਾ ਨੰਬਰ ਹੈਗਾ ਜੀ 83609 58060।
ਠੀਕ ਹੈ, ਤੁਸੀਂ ਦੱਸ ਦਿਓ ਸੰਗਤ, ਜੇ ਕਿਸੇ ਨੂੰ ਲੋੜ ਹੋਵੇ।
ਤੇ ਜੇ ਕਿਸੇ ਨੂੰ ਵੀ ਜ਼ਰੂਰਤ ਹੁੰਦੀ ਤਾਂ ਦੋ ਨੰਬਰਾਂ ਤੇ ਕਾਲ ਕਰਕੇ ਸਾਡੇ ਤੋਂ ਸਮਾਨ ਮੰਗਵਾ ਸਕਦੇ ਆ ਜੀ।
ਠੀਕ ਹੈ ਜੀ।
ਤੇ ਜਿੰਨਾ ਜਿੰਨਾ ਸਮਾਨ ਚਾਹੀਦਾ ਜੀ ਉਹ ਦੱਸ ਦੇਵੇ ਤੇ ਆਪਦਾ ਪਿੰਡ, ਨਾਮ, ਸ਼ਹਿਰ ਜੋ ਵੀ ਉਹ ਦੱਸ ਹਾਂਜੀ, ਅਸੀਂ ਪਹੁੰਚਾ ਸਕਦੇ ਹਾਂ ਜੀ।
ਪਹੁੰਚਾਉਣ ਦਾ ਕਰ ਦੋਗੇ?
ਜੇ ਉਹਨਾਂ ਦਾ ਪਟਿਆਲੇ ਕੰਨੀ ਗੇੜਾ ਲੱਗਦਾ ਜੀ ਤਾਂ ਉਹ ਉੱਥੇ ਆ ਕੇ ਉੱਥੇ ਵੀ ਆਪਣੇ ਤੋਂ ਲੈ ਸਕਦੇ ਆ। ਆਪਣਾ ਸਾਰਾ ਸਾਲ ਹੀ 24 ਘੰਟੇ ਖੁੱਲ੍ਹਾ ਹੁੰਦਾ ਜੀ।
ਠੀਕ। ਨਾਲ ਹੀ ਚਟਨੀਆਂ ਵੇਚਦੇ ਆ, ਕੀ ਪਰਲੇ ਪਾਸੇ?
ਉਹ ਉਹਨਾਂ ਦਾ ਅੱਡਾ ਜੀ। ਹਾਂਜੀ।
ਅੱਛਾ, ਸ਼ਹਿਦ ਵਗੈਰਾ।
ਹਾਂਜੀ।
ਬੜੀ ਮਿਹਰਬਾਨੀ। ਸਾਰਾ ਆਰਗੈਨਿਕ ਤਰੀਕੇ ਨਾਲ। ਅੱਛਾ, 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 ਉਹ ਜਿਵੇਂ ਦੱਸ ਰਹੇ ਸੀ ਇੱਧਰ ਵੀ। ਠੀਕ, ਬੜੀ ਮਿਹਰਬਾਨੀ। ਇਹ ਭਾਜੀ ਹੋਣਾਂ ਕੋਲ ਵੀ ਜਿਹੜੇ ਆ ਹਨੀ ਵਗੈਰਾ ਹੈਗੇ ਆ। ਤੇ ਨਾਲ ਇਹਦੇ ਵਿੱਚ ਕੀ ਹੈਗਾ ਸ਼ੀਸ਼ਿਆਂ 'ਚ? ਅੱਛਾ, ਇਹ ਵੀ ਤੁਹਾਡੇ ਕੋਲ ਹੋਣੇ ਸੱਜਣ ਬੇਲੀ। ਇਹ ਤੁਹਾਡਾ ਹਨੀ ਦਾ ਕੰਮ ਹੈ, ਠੀਕ ਆ। ਸਿੱਧੂ ਹਨੀ ਦੇ ਨਾਮ ਦੇ ਨਾਲ ਜਿਹੜਾ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਤੇ ਸਿੱਧੂ ਹਨੀ ਦੇ ਨਾਲ ਜਿਹੜੇ PAU ਦੇ ਟ੍ਰੇਨੀ ਹੈਗੇ ਆ, ਉਹਨਾਂ ਵੱਲੋਂ ਇਹ ਜਿਹੜਾ ਤਿਆਰ ਕੀਤਾ ਹੋਇਆ ਹੈਗਾ। ਤੇ ਤੁਸੀਂ ਇਹਨਾਂ ਦੇ ਨਾਲ, ਸਿੱਧੂ ਹਨੀ ਨਾਭੇ ਤੋਂ ਹੈਗੇ ਨੇ, ਇਹਨਾਂ ਨਾਲ ਤੁਸੀਂ ਕੰਟੈਕਟ ਜਿਹੜਾ ਕਰ ਸਕਦੇ ਹੋ। ਇਸ ਤਰ੍ਹਾਂ ਇਹਨਾਂ ਦੇ ਜਿਹੜੇ ਆ ਬੋਰਡ ਤੁਸੀਂ ਪੜ੍ਹ ਸਕਦੇ ਹੋ। ਇਹ ਸਟਾਲ ਹੈਗਾ ਪਨੀਰ ਪਕੌੜੇ ਵਗੈਰਾ, ਤੁਸੀਂ ਦੇਖ ਸਕਦੇ ਹੋ। ਫਾਸਟ ਫੂਡ ਜਿਹੜੀ ਬਰਫੀ ਆ ਤੇ ਪਕੌੜੇ ਜਿਹੜੇ ਚੱਲਦੇ ਪਏ ਆ, ਪਨੀਰ, ਇਹ ਵੀ ਵਿਚਾਰੇ ਠੰਡੇ ਬੈਠੇ ਨੇ, ਕੰਮ ਜਿਹੜਾ ਹੈਗਾ ਠੰਡਾ ਇਹਨਾਂ ਦਾ ਹੋਇਆ ਵਾ। ਇਹ ਨੇ ਕਿਲ੍ਹਾ ਰਾਏਪੁਰ ਵਿਖੇ ਕਿਸਾਨ ਮੇਲਾ ਜਿਹੜਾ 3 ਦਿਨਾਂ ਦਾ ਲੱਗਿਆ ਹੋਇਆ, ਇਹ ਉੱਥੇ ਦੀਆਂ ਰੌਣਕਾਂ ਤੁਹਾਨੂੰ ਦਿਖਾ ਰਹੇ ਹਾਂ। ਕਾਫੀ ਇਹ ਠੰਡਾ ਰਿਹਾ ਮੇਲਾ ਜੀ, ਕੋਈ ਘੱਟ ਵੱਧ ਹੀ ਜਿਹੜੇ ਲੋਕ ਇੱਥੇ ਇਸ ਮੇਲੇ ਨੂੰ ਦੇਖਣ ਲਈ ਆ ਰਹੇ ਆ। ਇਹ ਹੈ ਇੱਧਰ ਇਹਨਾਂ ਦੇ ਬੂਟੇ ਬਾਗਬਾਨੀ ਵਿਭਾਗ ਵੱਲੋਂ ਲਾਏ ਹੋਏ। ਗੋਲਡਨ ਨਰਸਰੀ ਸਪੈਸ਼ਲ ਮੇਰੇ ਕੋਲ ਦਾ ਹਾਈਬ੍ਰਿਡ ਕਲਮੀ ਫਰੂਟ ਵਾਲੇ ਬੂਟੇ ਜਿਹੜੇ ਆ, ਇਹਨਾਂ ਕੋਲ ਅਵੇਲੇਬਲ ਹੈਗੇ ਆ ਜੀ।
ਇਹ ਹੈ ਹਨੀ ਇਹਨਾਂ ਦਾ, ਦੇਖ ਸਕਦੇ ਹੋ, ਬੁੱਲ ਮੈਰੋ ਬੀ ਫਾਰਮ। ਇਹ ਬਟਾਲੀਅਨ ਬਲੈਕ ਤੁਹਾਡਾ ਨਵਾਂ ਆਇਆ ਰੰਗ?
ਹਾਂਜੀ ਸਰ।
ਬਟਾਲੀਅਨ ਬਲੈਕ।
ਹਾਂਜੀ ਹਾਂਜੀ ਸਰ, ਨਯਾ ਆ ਰਿਹਾ।
ਸਟੈਂਡਰਡ ਦਾ ਹੀ ਆ ਨਾ?
ਸਟੈਂਡਰਡ ਦਾ ਹੀ ਹੈ।
ਮੈਟਿਓਰ 350, 650 ਲਾਇਆ
ਨਹੀਂ ਸਰ, 650 ਅਜੇ ਸ਼ੋਰੂਮ ਤੇ।
ਹੈ?
ਉਹਦੇ ਟੈਸਟ ਡਰਾਈਵ ਮਾਡਲ ਨਹੀਂ ਆਇਆ ਸਰ ਹਾਲੇ ਨਾ।
ਉਹ ਹੈ ਹੀ ਨਹੀਂ, ਉਹਦਾ ਆਉਣਾ ਵੀ ਨਹੀਂ। ਇਹ ਟੈਸਟ ਡਰਾਈਵ ਰੱਖੇ ਹੋਏ ਆ?
ਹਾਂ, ਟੈਸਟ ਡਰਾਈਵ ਹੈ।
ਇਹ BCS ਦੇ ਜਿਹੜੇ ਇਕਵਿਪਮੈਂਟ ਨੇ, ਉਹਨਾਂ ਬਾਰੇ ਇਹਨਾਂ ਨੇ ਜਿਹੜੇ ਆ ਸਟਾਲ ਜਿਹੜਾ ਲਾਇਆ ਹੋਇਆ BCS India limited ਵੱਲੋਂ।
ਇਹ ਜਿਹੜਾ ਇਹ ਕੱਟ ਕੇ ਬੰਡਲ ਬਣਾਉਂਦਾ, ਦੇਖਦੇ ਤੁਸੀਂ ਡੱਬਾ ਲੱਗਾ, ਇਹ ਰੱਸੀ ਜਾ ਰਹੀ ਹੈ। ਇਹਦਾ ਕੰਮ ਹੈ ਕੱਟ ਕੇ ਇਕੱਠੀ ਕਰਕੇ ਬੰਡਲ ਬਣਾ ਦੇਣਾ।
ਇਹ ਦੇਖ ਸਕਦੇ ਹੋ ਤੁਸੀਂ, ਖੇਤੀਬਾੜੀ ਦੇ ਜਿਹੜੇ ਇੰਪਲੀਮੈਂਟਸ ਹੈਗੇ ਆ, ਇਹਦੇ ਵਿੱਚ ਅਵੇਲੇਬਲ ਹੈਗੇ ਆ। ਇਹ ਹੈ ਸੁਪਰ ਸੀਡਰ ਜੀ, ਬੋਧਾ ਕੰਪਨੀ ਦੇ, ਦੇਖ ਸਕਦੇ ਹੋ। ਇਹ ਹੈ ਪਲਾਂਟ ਰਾਮਪੁਰਾ ਰੋਡ, ਦੋਰਾਹਾ, ਡਿਸਟ੍ਰਿਕਟ ਲੁਧਿਆਣਾ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਕੁਝ ਤੁਹਾਡੇ ਸੁਪਰ ਸੀਡਰ ਹੀ ਆ ਬਸ?
ਨਹੀਂ ਸਰ, ਜਿਹੜੀ ਆਪਣੀ
ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਸ਼ੁਭ ਨਾਮ ਸਭ ਤੋਂ ਪਹਿਲਾਂ?
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ।
ਜੀ।
ਮੇਰਾ ਨਾਮ ਗੁਰਬਖਸ਼ ਸਿੰਘ ਆ, ਯੋਧਾ ਕੰਪਨੀ 'ਚ ਮੈਂ ਕੰਮ ਕਰਦਾ ਆ।
ਯੋਧਾ ਜੱਟਾ ਜੀ।
ਹਾਂਜੀ, ਐਜ਼ ਹਾਂਜੀ ਸਰ, ਆਪਣਾ ਪਲਾਂਟ ਦੋਰਾਹੇ ਹੈਗਾ, ਲੁਧਿਆਣਾ ਡਿਸਟ੍ਰਿਕਟ 'ਚ ਦੋਰਾਹੇ ਪਲਾਂਟ ਹੈ ਜੀ ਆਪਣਾ, ਜਿਹਦੇ 'ਚ ਆਪਣੀ ਮੈਨੂਫੈਕਚਰਿੰਗ ਹੁੰਦੀ ਹੈ ਰੋਟਾਵੇਟਰ ਦੀ, ਥ੍ਰੈਸ਼ਰ ਦੀ।
ਦੋਰਾਹੇ ਆ ਤੁਹਾਡਾ ਪਲਾਂਟ? ਜੀ। ਅੱਛਾ ਜੀ।
ਥ੍ਰੈਸ਼ਰ ਦੇ ਵਿੱਚ ਆਪਣੇ ਕੋਲ ਮਲਟੀ ਕ੍ਰੌਪ ਥ੍ਰੈਸ਼ਰ ਆ ਜਾਂਦੇ ਨੇ, ਪੈਡੀ ਥ੍ਰੈਸ਼ਰ ਆ ਜਾਂਦਾ ਆ ਤੇ ਮੇਜ਼ ਥ੍ਰੈਸ਼ਰ ਆ ਜਾਂਦੇ ਨੇ।
ਅੱਛਾ ਜੀ। ਅੱਛਾ ਜੀ। ਇਹ ਵੀ ਸੁਪਰ ਸੀਡਰ ਵੀ ਤੁਹਾਡੇ ਹੀ ਆ?
ਹਾਂਜੀ ਸਰ, ਸੁਪਰ ਸੀਡਰ ਵੀ ਆਪਣਾ ਆ, ਜ਼ੀਰੋ ਡਰਿਲ ਵੀ ਆਪਣੀ ਹੈ।
ਅੱਛਾ ਜੀ।
ਸੁਪਰ ਸੀਡਰ ਆਪਣਾ 3 ਫੁੱਟ ਤੋਂ ਸ਼ੁਰੂ ਹੋ ਕੇ 12 ਫੁੱਟ ਤੱਕ ਆਪਾਂ ਨੂੰ ਮਿਲ ਜੂਗਾ ਜੀ।
Very good.
ਤੇ ਜਿਹੜੇ ਆਪਣੇ ਜ਼ੀਰੋ ਡਰਿਲ ਹੈ ਸਰ, ਜ਼ੀਰੋ ਡਰਿਲ ਆਪਣੇ ਕੋਲੇ 11 ਟਾਈਮ, 13 ਟਾਈਮ ਤੇ 15 ਟਾਈਮ, ਤਿੰਨੋਂ ਸੀਰੀਜ਼ ਚ ਅਵੇਲੇਬਲ ਹੈਗੀ।
ਅੱਛਾ ਜੀ।
ਸੁਪਰ ਸੀਡਰ ਆਪਣਾ 7 ਫੁੱਟ, 8 ਫੁੱਟ, 9 ਫੁੱਟ।
9 ਫੁੱਟ।
ਹਾਂਜੀ।
10 ਫੁੱਟ ਵੀ ਆਉਂਦਾ ਕੋਈ?
ਸਰ, ਵੈਸੇ 10 ਫੁੱਟ ਤਾਂ ਨਹੀਂ, ਵੈਸੇ ਜ਼ਿਆਦਾਤਰ 9 ਫੁੱਟ ਤੱਕ ਹੀ ਆਉਂਦਾ, ਕਿਉਂਕਿ ਸਬਸਿਡੀ ਅਪਰੂਵਡ 9 ਫੁੱਟ ਤੱਕ ਹੈ ਜੀ ਗਵਰਨਮੈਂਟ ਵੱਲੋਂ, ਕਿਉਂਕਿ ਫਿਰ 10 ਫੁੱਟ ਸਬਸਿਡੀ 'ਚ ਆਉਂਦਾ ਨਹੀਂ ਹੈਗਾ ਜੀ।
ਅੱਡ ਅੱਡ ਕੰਪਨੀ ਬਣਾਉਂਦੀਆਂ ਕਈ ਵੈਸੇ। ਅੱਛਾ ਜੀ, ਠੀਕ ਹੈ ਜੀ। ਠੀਕ ਠੀਕ।
ਇਸ ਕਰਕੇ ਜ਼ਿਆਦਾਤਰ 9 ਫੁੱਟ ਦੀ ਹੀ ਡਿਮਾਂਡ ਜ਼ਿਆਦਾ ਰਹਿੰਦੀ ਹੈ।
ਠੀਕ ਹੈ।
ਤੇ ਉਸ ਤੋਂ ਬਾਅਦ ਜਿਹੜੇ ਆਪਣੇ ਰੂਟਾਵੇਟਰ ਆ ਜਾਂਦੇ ਨੇ, ਰੂਟਾਵੇਟਰ ਆਪਣੇ ਦੋ ਟਾਈਪ ਦੇ ਮਾਡਲ ਆ ਜਾਂਦੇ ਨੇ, ਜਿਵੇਂ 7 ਫੁੱਟ ਤੇ 8 ਫੁੱਟ 'ਚ।
ਅੱਛਾ ਜੀ।
ਇੱਕ ਹੈਵੀ ਡਿਊਟੀ ਮਾਡਲ ਆ ਜਾਂਦਾ ਹੈਗਾ, ਇੱਕ ਲਾਈਟ ਡਿਊਟੀ ਮਾਡਲ ਆ ਜਾਂਦਾ ਹੈਗਾ।
ਅੱਛਾ ਜੀ।
ਹਾਂਜੀ। ਇਸ ਤੋਂ ਬਾਅਦ ਜਿਹੜੇ ਆਪਣੇ ਹੋਰ ਇੰਪਲੀਮੈਂਟ ਆ ਜਾਂਦੇ ਨੇ, ਜਿਵੇਂ ਮਲਚਰ ਆ ਜਾਂਦਾ ਜੀ।
ਬੜਾ ਜੀ। ਜੀ।
ਮਲਚਰ ਤੋਂ ਬਾਅਦ ਆਪਣਾ ਰੋਟਰੀ ਸਲੈਸ਼ਰ ਆ ਜਾਂਦਾ ਆ।
ਅੱਛਾ ਜੀ।
ਰੋਟਰੀ ਸਲੈਸ਼ਰ ਤੋਂ ਬਾਅਦ ਆਪਣਾ ਸਟ੍ਰੋ ਰੀਪਰ ਆ ਗਿਆ, ਸਟ੍ਰੋ ਚੋਪਰ ਆ ਗਿਆ, ਲੇਜ਼ਰ ਲੈਵਲਰ ਆ ਗਿਆ ਜੀ।
ਅੱਛਾ ਜੀ। ਅੱਛਾ ਅੱਛਾ।
ਇਹ ਕੰਪਨੀ ਦੇ ਪ੍ਰੋਡਕਟ ਨੇ ਜੀ ਸਾਰੇ ਜਿੰਨੇ ਵੀ ਰੇਂਜ 'ਚ ਹੈਗੇ ਨੇ।
ਠੀਕ ਹੈ, ਬੜੀ ਮਿਹਰਬਾਨੀ ਬਾਈ ਤੁਹਾਡੀ, ਤੁਸੀਂ ਕਿਸਾਨ ਭਰਾਵਾਂ ਨੂੰ ਜਿਹੜੀ ਜਾਣਕਾਰੀ ਦਿੱਤੀ ਆ, ਇਹਦੇ ਨਾਲ ਤੁਹਾਡਾ ਧੰਨਵਾਦ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ।
ਬਹੁਤ। ਇਹ ਹੈ ਤਾਰਾ ਫੀਡ ਵੱਲੋਂ ਜਿਹੜਾ ਇਹਨਾਂ ਨੇ ਜਿਹੜਾ ਆਪਣਾ ਤਾਰਾ ਗਰੁੱਪ ਵੱਲੋਂ ਜਿਹੜਾ ਲਾਇਆ ਹੋਇਆ, ਇਹ ਹੈ ਇਹਨਾਂ ਦੇ ਕੈਟਲ ਫੀਡ ਵਗੈਰਾ, ਤੁਸੀਂ ਦੇਖ ਸਕਦੇ ਹੋ।
ਇਹ ਹੈ ਪਸ਼ੂਆਂ ਲਈ ਤੋਹਫਾ। ਬਾਈ, ਕੀ ਬਣਿਆ ਅੱਜ ਫਿਰ? ਇਹ ਜਿਹੜਾ ਇਹ ਘਟ ਗਿਆ, ਰਸ਼ ਰੁਸ਼ ਹੋਇਆ ਨਹੀਂ?
ਕੁਛ ਤਾਂ ਵੀਰੇ ਕੀ ਆ ਨਾ, ਕੁਛ ਤਾਂ ਵੋਟਾਂ ਕਰਕੇ ਹੀ ਬਹੁਤ ਜ਼ਿਆਦਾ ਫਰਕ ਪਿਆ ਜੀ।
ਹਾਂ, ਇੱਕ ਵਾਢੀਆਂ ਸਟਾਰਟ ਹੋ ਗਈਆਂ।
ਹਾਂ, ਇੱਕ ਵਾਢੀ
ਵਾਢੀ ਦਾ ਲੋਕ ਜ਼ਿਮੀਂਦਾਰ ਭਰਾ ਆ ਗਏ ਜਿਹੜੇ ਆਪਣੇ ਜੀ, ਵਾਢੀ ਚ ਰੁੱਝ ਗਏ ਜਾਂ ਆਲੂ ਦੀ ਖੇਤੀ ਨਾਲ ਸਟਾਰਟ ਹੋ ਗਈ, ਉਹਦੇ ਕਰਕੇ ਬਹੁਤ ਪ੍ਰਭਾਵ ਪਿਆ ਜੀ ਇਹ ਚੀਜ਼ ਦਾ।
ਵਿੱਚ ਇਲੈਕਸ਼ਨ ਵਾਲਾ ਜਿਹੜਾ ਭਰ ਰਹੇ ਆ ਕਾਗਜ਼,
ਇਲੈਕਸ਼ਨ ਦਾ ਵੀ।
ਹਾਂ, ਇਲੈਕਸ਼ਨ ਦਾ ਵੀ ਜ਼ਿਆਦਾ ਫਰਕ ਪਿਆ ਜੀ।
ਉਹਦੇ ਨਾਲ ਵੀ ਕਾਫੀ ਪਿਆ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਐ ਵੀਰੇ ਆਪਣਾ ਜਿਹੜਾ ਮੇਨ ਪਲਾਨ
ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਆ ਜੀ ਇੱਧਰ ਦੀ ਆ ਕੇ।
ਅਸੀਂ ਤਾਰਾ ਫੀਡ ਦੇ ਵੱਲੋਂ ਆਏ ਆ ਜੀ ਉਰੇ।
ਜੀ ਜੀ।
ਇਹ ਸਾਡੇ ਜਿਹੜੇ ਪ੍ਰੋਡਕਟ ਨੇ ਜੀ ਆਪਣੇ, ਜਿਵੇਂ ਆਪਾਂ ਕੋਈ ਬਰੀਡ ਤਿਆਰ ਕਰਨੀ ਹੈਗੀ ਆ ਛੋਟੇ ਕੱਟੇ ਬੱਸਿਆਂ ਵਾਸਤੇ ਜੀ, ਕਾਫ ਸਟਾਰਟਰ ਤੋਂ ਲੈ ਕੇ ਸਾਡੇ ਜੀ ਗਰੋਵਰ ਹੀਪਰ ਫੀਡ ਆ ਜਿਹੜੀ ਆਪਣੀ।
ਅੱਛਾ ਜੀ।
ਬਾਕੀ ਸਾਡਾ ਮੇਨ ਪ੍ਰੋਡਕਟ ਜਿਵੇਂ ਜੀ ਆਪਾਂ ਕਲੋਜ਼ ਆਪਾਂ ਜਿਹੜੇ ਸੂਣ ਤੋਂ 21 ਦਿਨ ਪਹਿਲਾਂ ਪੈਂਦੀ ਆ, ਜਿਹਦੇ ਬਹੁਤ ਸ਼ਾਨਦਾਰ ਰਿਜ਼ਲਟ ਆ ਰਹੇ ਨੇ ਆਲ ਇੰਡੀਆ ਦੇ ਵਿੱਚ। ਤੇ ਬਾਕੀ ਸਾਡੇ ਦੁੱਧ ਵਾਲੇ ਪ੍ਰੋਡਕਟ ਆ ਰਹੇ ਨੇ ਜੀ ਫੇਸ ਫਿਟਿੰਗ ਦੇ ਹਿਸਾਬ ਨਾਲ। ਠੀਕ ਹੈ ਜੀ, 12,000।
ਦੁੱਧ ਵਧਾਉਣ ਵਾਲੇ।
ਹਾਂਜੀ ਹਾਂਜੀ। ਬਾਕੀ ਇੰਡੀਆ ਲੈਵਲ ਤੇ ਅਸੀਂ ਚਵਾਈ ਦੇ ਵਿੱਚ ਫਸਟ ਹਾਂ ਜੀ।
ਅੱਛਾ, ਤਾਰਾ ਫੀਡ ਆ ਕਾਫੀ ਤੁਹਾਡੀ ਹੈਗੀ ਆ ਉੱਪਰ।
ਪ੍ਰੋਡਕਟ ਹਾਂਜੀ, 24 ਸਾਲ ਹੋ ਗਏ ਸਾਨੂੰ ਮਾਰਕੀਟ ਦੇ ਵਿੱਚ ਜੀ।
ਤੁਹਾਡਾ ਹੈੱਡ ਆਫਿਸ ਕਿਹੜੀ ਜਗ੍ਹਾ?
ਸਾਡਾ ਹੈੱਡ ਆਫਿਸ ਜੀ ਆਪਣਾ ਜਿੱਤਵਾਲ ਆ ਜੀ, ਮਲੇਰਕੋਟਲੇ ਦੇ ਕੋਲੇ।
ਇੱਕ ਜਿੱਤਵਾਲ ਇੱਧਰ ਜਗਰਾਉਂ ਵੱਲ ਵੀ ਆ।
ਨਹੀਂ ਜੀ, ਮਲੇਰਕੋਟਲੇ ਕੋਲੇ ਜਿੱਤਵਾਲ ਆ ਜੀ। ਇੱਕ ਸਾਡਾ ਖੰਨੇ ਆ ਯੂਨਿਟ ਇਕਲਾਹੇ ਜੀ, ਰਤਨਪਾਲ ਰੋਡ ਤੇ।
ਅੱਛਾ ਜੀ, ਇੱਕੋ ਲਾਹਾ ਹੈਗਾ ਤੁਹਾਨੂੰ। ਤੇ ਆਪਦਾ ਨੰਬਰ ਦੱਸ ਦਿਓ ਕਿਸਾਨ ਭਰਾਵਾਂ ਨੂੰ, ਜੇ ਕੋਈ ਇਹਦੇ ਨਾਲ ਲੋੜ ਹੋਵੇ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ।
ਹਾਂਜੀ, ਪੰਜਾਬ। ਹਾਂਜੀ ਸਰ, ਸਾਡਾ ਨੰਬਰ ਹੈ ਜਿਹੜਾ ਜੀ ਇੱਥੇ 99140 ਜੀ 52702 ਜੀ।
ਠੀਕ ਹੈ ਜੀ।
ਠੀਕ ਹੈ ਜੀ। ਜੇ ਕਿਸਾਨ ਭਰਾਵਾਂ ਨੇ ਜਿਨ੍ਹਾਂ ਨੇ ਨਹੀਂ ਤਾਰਾ ਫੀਡ ਵਰਤੀ, ਅਸੀਂ ਇਹਨਾਂ ਨੂੰ ਇੱਕ ਵਾਰ ਜ਼ਰੂਰ ਮੌਕਾ ਦਿਓ ਜੀ ਸਾਨੂੰ, ਤਾਰਾ ਫੀਡ ਵਰਤ ਕੇ ਦੇਖਿਓ, ਬਹੁਤ ਸ਼ਾਨਦਾਰ ਕੁਆਲਿਟੀ ਆ, ਬਹੁਤ ਸ਼ਾਨਦਾਰ।
ਉਹ ਵਰਤ ਕੇ ਦੇਖ ਲੈਣ। ਜੇ ਫਾਇਦਾ ਨਾ ਹੋਵੇ ਪੈਸੇ ਵਾਪਸ ਦਿੰਦੇ ਹੋ ਫਿਰ?
ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਸਾਡੀ ਇੱਕ ਨੰਬਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਹੋਊਗਾ, ਸਾਨੂੰ ਅੱਜ ਤੱਕ ਕਦੇ ਇਦਾਂ ਦੀ ਚੀਜ਼ ਸੁਣਨ ਨੂੰ ਮਿਲੀ ਨਹੀਂ ਮਾਰਕੀਟ ਦੇ ਵਿੱਚ ਵੀ ਤਾਰਾ ਫੀਡ ਜਿਨ੍ਹਾਂ ਨੇ ਵਰਤੀ ਹੈਗੀ ਵੀ ਉਹਨਾਂ ਨੂੰ ਰਿਜ਼ਲਟ ਨਹੀਂ ਮਿਲੇ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਸ਼ਾਨਦਾਰ ਰਿਜ਼ਲਟ ਨੇ। ਬਾਕੀ ਮੇਨ ਖਾਸੀਅਤ ਆ, ਸਾਡੀ ਫੀਡ ਨਾਲ ਪਸ਼ੂ ਵਜਨ ਨਹੀਂ ਤੋੜੂਗਾ, ਟਾਈਮ ਸਿਰ ਪਸ਼ੂ ਨਵੇਂ ਦੁੱਧ ਰਹਿੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਵਾਰੀ ਕਿਸਾਨ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਨ੍ਹਾਂ ਨਹੀਂ ਪਾਈ ਇੱਕ ਵਾਰੀ ਜ਼ਰੂਰ ਵਰਤ ਕੇ ਦੇਖਣ ਜੀ।
ਪਾ ਕੇ ਦੇਖਣ। ਠੀਕ ਹੈ ਜੀ, ਤੁਹਾਡਾ ਧੰਨਵਾਦ ਆ ਵੀਰ ਜੀ ਮੇਰੇ ਚੈਨਲ ਦੇ ਵਿੱਚ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਇਸੇ ਤਰ੍ਹਾਂ ਜਿਹੜੇ ਆ ਬਾਜ਼ਾਰ ਬਾਹਰ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਖਾਣ ਪੀਣ ਦੀਆਂ ਹੋਰ ਜਿਹੜੀਆਂ ਇੱਥੇ ਰੇਹੜੀਆਂ ਵਗੈਰਾ, ਕੋਲਡ ਡਰਿੰਕਸ ਵਗੈਰਾ ਹੋ ਗਏ, ਆਈਸਕ੍ਰੀਮ ਹੋ ਗਈ, ਉਹ ਇੱਥੇ ਲੱਗੇ ਹੋਏ ਨੇ। ਤੇ ਨਾਲ ਹੀ ਇੱਧਰ ਜਿਹੜੇ ਆ ਫਰੂਟ ਵਗੈਰਾ ਦੇ ਜਿਹੜੇ ਆ ਬੂਟੇ, ਉਹ ਇੱਥੇ ਅਵੇਲੇਬਲ ਆ, ਤੁਸੀਂ ਇੱਥੋਂ ਜਿਹੜੇ ਆ ਖਰੀਦ ਸਕਦੇ ਹੋ। ਇਹ ਸਾਰੇ ਜਿਹੜੇ ਆ ਬੂਟੇ ਤੇ ਫਰੂਟਸ ਵਗੈਰਾ ਦੇ ਹੈਗੇ ਆ, ਤੁਸੀਂ ਦੇਖ ਸਕਦੇ ਹੋ ਅੰਜੀਰ, ਫਿਗ, ਇਦਾਂ ਦੇ ਨਿੰਬੂਆਂ ਦਾ ਬੂਟਾ ਹੈ ਜੀ। ਤੇ ਇਸ ਤਰ੍ਹਾਂ ਇੱਧਰ ਸੜਕ ਦੇ ਨਾਲ ਜਿਹੜਾ ਇਹਦਾ ਬਾਹਰਲੇ ਪਾਸੇ ਆ, ਜਿਹੜਾ ਕਿਲ੍ਹਾ ਰਾਏਪੁਰ ਦੇ ਬਾਹਰ ਜਿਹੜਾ ਸਟੇਡੀਅਮ ਦੇ ਬਾਹਰ ਰਸਤਾ ਹੈਗਾ, ਉਹਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਇੱਥੇ ਜਿਹੜੀਆਂ ਰੇਹੜੀਆਂ ਵਗੈਰਾ ਲੱਗੀਆਂ। ਅੱਜ ਕੁਛ ਮੇਲਾ ਹੁਣ ਭਰਨ ਲੱਗਿਆ ਹੈਗਾ। ਤੇ ਇਹਦੇ ਨਾਲ ਤੁਸੀਂ ਆ ਦੇਖ ਸਕਦੇ ਹੋ ਬੀਜਾਂ ਦੀਆਂ ਦੁਕਾਨਾਂ, ਹੋਰ ਇੱਥੇ ਹਰ ਇੱਕ ਤਰ੍ਹਾਂ ਦਾ ਜਿਹੜਾ ਸਮਾਨ ਅਵੇਲੇਬਲ ਹੈਗਾ। ਦੂਰ ਦੂਰ ਤੱਕ ਦੇਖੋ ਤੁਸੀਂ ਬੂਟੇ ਵਗੈਰਾ ਜਿਹੜੇ ਇੱਥੇ ਅਵੇਲੇਬਲ ਨੇ ਜੀ।
ਤਰੀਕ 6/10/2024 ਦਾ ਕਿਲਾ ਰਾਏਪੁਰ ਦਾ ਜਿਹੜਾ ਕਿਸਾਨ ਮੇਲਾ ਤੀਜੇ ਦਿਨ ਦਾ, ਉਹਦਾ ਜਿਹੜਾ ਅੱਜ ਲਾਸਟ ਦਿਨ ਸੀ, ਉਹ ਮੈਂ ਤੁਹਾਨੂੰ ਦਿਖਾਇਆ ਕਿੱਦਾਂ ਦਾ ਲੱਗਿਆ। ਤੇ ਮੇਲਾ ਜਿਹੜਾ ਉਹ ਘੱਟ ਹੀ ਭਰਿਆ ਹੈਗਾ, ਤੁਸੀਂ ਦੇਖ ਹੀ ਸਕਦੇ ਹੋ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਤੇ ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਨ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਤੱਕ ਇੰਤਜ਼ਾਰ ਕਰਨਾ। Bye bye.